ਇਨਾ ਮੈਂ ਆਪਣਾ ਮੇਰਾ ਨਾਮ ਕੁਲਦੀਪ ਸਿੰਘ ਆ ਜੀ ਇਸੇ ਪਿੰਡ ਦੇ ਇਸੇ ਪਿੰਡ ਹਜਾਰ ਨਗਰ ਤੋਂ ਇੱਕ ਈਸਤਰਾ ਮਾਮਲਾ ਧਿਆਨ ਚਾਹੀਦਾ ਇਹ ਮਾਮਲਾ ਜੀ ਜਿਹੜਾ ਇੱਕ ਇੱਕ ਗਰੀਸ ਖਾ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਪੰਜਾਬ ਦੇਸੀ ਪੰਜਾਬ ਪੰਜਾਬ ਦੇਸੀ ਪੰਜਾਬ ਨੂੰ ਸਬਸਕ੍ਰਾਈਬ ਕਰੋ ਤੇ ਹੋਰਾਂ ਤੱਕ ਪਹੁੰਚਾਓ ਸਾਡੇ ਸ਼ੇਖਰਾ ਜੀ ਨੇ ਤੇ ਸਰਜੀਤ ਸਿੰਘ ਦਾ ਨਾਮ ਵੀਰ ਦਾ ਤੇ ਇਹਦੇ ਨਾਲ ਕੋਈ ਸ਼ਰਾਰਤੀ ਅੰਸਰ ਜਿਹੜਾ ਹੈ ਸਪਰੇ ਕਰਕੇ ਤੇ ਇਹਦੀ ਜਿਹੜੀ ਇਹੋ ਫਸਲ ਹੀ ਜਿਹੜੀ ਆਪਣੇ ਬੱਚਿਆਂ ਦੇ ਵਿੱਚ ਖਾਣੀ ਸੀਗੀ ਤੇ ਉਹ ਇਹਨਾਂ ਨੇ ਸਪਰੇ ਕਰਕੇ ਤੇ ਕਿਸੇ ਨੇ ਨੁਕਸਾਨ ਕਰਤਾ ਤੇ ਅਸੀਂ ਇਹ ਚਾਹੁੰਦੇ ਆ ਕਿ ਇਹ ਜਿਹੜਾ ਵਾ ਪ੍ਰਸ਼ਾਸਨ ਦੇ ਕੋਲੋਂ ਉਮੀਦ ਰੱਖਦੇ ਆ ਕਿ ਇਹਨੂੰ ਇਨਸਾਫ ਦਵਾਇਆ ਜਾਏ ਕੀ ਲੱਗਦਾ ਜੀ ਕੀ ਕੋਈ ਪ੍ਰਤਨ ਕੋ ਕੋ ਰੰਜਿਸ਼ ਹੈ ਜਾਂ ਇਹਨੇ ਜਾਣ ਬੁਝ ਕੇ ਵੇਖੋ ਜੀ ਕੀਤਾ ਤਾਂ ਕਿਸੇ ਨੇ ਜਾਣ ਬੁਝ ਕੇ ਆ ਕਈ ਵਾਰੀ ਇਤਰਾ ਹੁੰਦਾ ਕਿ ਸ਼ਾਇਦ ਕਿਸੇ ਨੇ ਗਲਤ ਸਪਰੇ ਕਰ ਦਿੱਤੀ ਹੈ ਜਾਂ ਇਹਨੇ ਕੀਤੀ ਹੋਏ ਇਹਨੇ ਤੇ ਆਪ ਤੇ ਕੀਤੀ ਨਹੀਂ ਤੇ ਕੀਤਾ ਤੇ ਕਿਸੇ ਨੇ ਜਾਣ ਬੁੱਝ ਕੇ ਆ ਤੇ ਇਹ ਦੇ ਬਾਰੇ ਤੇ ਆਪਾਂ ਪ੍ਰਸ਼ਾਸਨ ਕੋਲ ਇਹ ਹੀ ਉਮੀਦ ਰੱਖਦੇ ਆ ਸੁਦੀਰ ਸਿੰਘ ਜੀ ਕੀ ਕੰਮ ਕਰਦੇ ਨੇ ਜੀ ਇਹ ਦੀ ਸਕਿਉਰਿਟੀ ਗਾਰਡ ਦੀ ਸਕੂਲ ਦੇ ਵਿੱਚ ਨੌਕਰੀ ਕਰਦੇ ਆ ਪ੍ਰਾਈਵੇਟ ਸਕੂਲ ਦੇ ਵਿੱਚ ਤੇ 7-8000 ਲੈਂਦੇ ਆ ਮੇਰੇ ਖਿਆਲ ਚ ਇੰਨੇ ਕੇ ਪੈਸੇ ਥੋੜੇ ਪੈਸੇ ਚ ਲੈਂਦੇ ਆ ਤੇ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਨਾ ਬੂਟੇ ਪੁੱਟ ਕੇ ਲੈ ਕੇ ਗਏ ਨੇ ਤੇ ਉਹਨਾਂ ਨੇ ਵੀ ਇਹ ਕਿਹਾ ਵੀ ਇਹਨੂੰ ਦਵਾਈ ਜਿਹੜੀ ਹੈ ਨਾ ਕਣਕ ਸਕਾਉਣ ਵਾਲੀ ਜਿਹੜੀ ਉਹ ਦਵਾਈ ਕੀਤੀ ਗਈ ਹੈ ਤੇ ਕੀ ਮੰਗ ਕਰਦੇ ਹੋ ਜੀ ਜਾਂ ਕਿਦਾਂ ਦੀ ਕੀ ਕਾਰਵਾਈ ਹੋਣੀ ਚਾਹੀਦੀ ਅਸੀਂ ਇੱਥੇ ਇਨਸਾਫ ਦੀ ਮੰਗ ਕਰਦੇ ਆਂ ਵੀ ਜਿਨ੍ਹਾਂ ਨੇ ਵੀ ਇਹ ਸ਼ਰਾਰਤ ਕੀਤੀ ਹੈ ਆਪਣਾ ਪੁਲਿਸ ਪ੍ਰਸ਼ਾਸਨ ਨੇ ਜਾਂ ਹੋਰ ਜਿਹੜੇ ਵੀ ਅਧਿਕਾਰੀ ਨੇ ਉਹ ਇਹਦੇ ਤੇ ਵੇਖਣ ਵੀ ਕਿੰਨੇ ਕੀਤੀ ਹੈ ਪਤਾ ਲਾਉਣ ਕਿਸੇ ਤਰ੍ਹਾਂ ਦੀ ਕੋਈ ਕੰਪਲੇਨਟ ਪੁਲਿਸ ਨੂੰ ਦਿੱਤੀ ਗਈ ਸੀ ਦਿੱਤੀ ਗਈ ਕੱਲ ਆਏ ਸੀ ਮੁਲਾਜ਼ਮ ਵੇਖਣ ਗਏ ਆ ਵੇਖ ਕੇ ਗਏ ਨੇ ਤੇ ਉਹ ਕਹਿੰਦੇ ਸੀ ਵੀ ਆਪਾਂ ਇੱਥੋਂ ਕੈਮਰੇ ਕੋਮਰੇ ਵੀ ਚੈੱਕ ਕਰਾਵਾਂਗੇ ਇਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਕੈਮਰੇ ਵੀ ਲੱਗੇ ਨੇ ਤੇ ਇੱਕ ਘਰ ਬੰਦ ਆ ਜਿਨ੍ਹਾਂ ਦੇ ਕੈਮਰੇ ਲੱਗੇ ਉਹ ਘਰ ਬੰਦ ਆ ਤੇ ਉਹਨਾਂ ਨਾਲ ਸਾਡੀ ਗੱਲ ਹੋਈ ਹੈ ਤੇ ਕਹਿੰਦੇ ਜਦੋਂ ਆਉਣਗੇ ਸਾਨੂੰ ਦੱਸ ਦਿਓ ਤੇ ਪਰ ਕੱਲ ਦਾ ਕੋਈ ਇੱਥੇ ਆਇਆ ਹੀ ਨਹੀਂ ਘਰ ਵਾਲੇ ਵੀ ਕੋ ਹਾਂਜੀ ਜੀ ਸਰਜੀਤ ਸਿੰਘ ਜੀ ਕੀ ਸਾਰਾ ਮਾਮਲਾ ਹੈ ਜੀ ਇਹ ਇਹ ਮਾਉਲਾ ਜੀ ਕਣਕ ਦਾ ਹੋਇਆ ਜੀ ਦਵਾਈ ਕੋਈ ਪਾ ਗਿਆ ਕਣਕ ਦੇ ਤੇ ਕਿਸੇ ਸ਼ਰਾਰਤੀ ਸਾਡੇ 6 ਕਨਾਲਾਂ ਮੈਂ ਕਣਕ ਬੀਜੀ ਆ ਤੇ ਸਾਡੇ 6 ਕਨਾਲਾਂ ਤੇ ਤੁਸੀਂ ਵੇਖੋ ਸਾਡੇ ਸਪਰੇਅ ਕਰ ਦਿੱਤੀ ਉਹਨਾਂ ਨੇ ਕਦੋਂ ਪਤਾ ਲੱਗਾ ਤੇ ਕਦੋਂ ਠੀਕ ਹੀ ਮੈਨੂੰ 26 ਤਰੀਕ ਨੂੰ ਜੀ ਦੁਪਹਿਰੇ ਪਤਾ ਲੱਗਾ ਉਦੋਂ ਮੈਂ ਇੱਧਰ ਝਾਤੀ ਮਾਰਨ ਆਇਆ ਹੋਇਆ ਵੇਖਣ ਤੇ ਉਦੋਂ ਸੁੱਕਣ ਲਈ ਤੇ 23 ਨੂੰ 24 ਨੂੰ ਵੇਖੀ ਉਹ ਬਿਲਕੁਲ ਠੀਕ ਹੀ ਕਣਕ ਕਿਹੋ ਹੀ ਮੇਰੀ ਕਣਕ ਆ ਜੇ ਤੇ ਮੈਂ ਜਾਲਾ ਕਰਨਾ ਛੋਟਾ ਕਿਸਾਨ ਆ ਤੇ ਮੇਰੀ ਮਦਦ ਕੀਤੀ ਜਾਵੇ ਮੇਰੀ ਹੈਲਪ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ ਮੈਨੂੰ ਜੋ ਨਿਸ਼ਾਫਾ ਦੋਆਇਆ ਗਿਆ ਵੇ ਇਹ ਕਿਸੇ ਨੇ ਪਾ ਦਿੱਤੀ ਆ ਜਾਂ ਖੁਦ ਕੋਈ ਕਿਸੇ ਕੋਈ ਸਪਰੇ ਸਾਡੇ ਕੋਲੋਂ ਨਿਕਲੀ ਹੋਗੀ ਨਹੀਂ ਮੇਰੇ ਕੋਲ ਕੋਈ ਨਹੀਂ ਗੱਲ ਇਹਦੀ ਮੈਂ ਕੋਈ ਸਪਰੇ ਨਹੀਂ ਕੀਤੀ ਮੈਂ 1.5 ਮਹੀਨਾ ਪਹਿਲਾਂ ਕਿਤੇ ਜਦੋਂ ਕਣਕ ਨਿਕਲ ਨਿਕਹੀ ਉਦੋਂ ਕਾਦੇ ਹੁਣ ਮੈਂ ਕੋਈ ਸਪਰੇ ਨਹੀਂ ਕੀਤੀ ਇਹ ਕੀ ਲੱਗਦਾ ਜੀ ਕੀ ਹੋਇਆ ਜੀ ਕਣਕ ਨੂੰ ਇਹ ਤੁਨੀ ਚਰਾ ਦਵਾਈ ਕੀਤੀ ਜੀ ਉਹਨਾਂ ਨੇ ਜਿਹਨੇ ਜਿਹੜੇ ਵੀ ਅਨਸ਼ਾਨ ਨੇ ਕੀਤੀ ਚੱਕ ਕਰਾਈ ਹੈ ਕਿਤੇ ਬੜੀ ਦਫ਼ਤਰ ਉਹਨਾਂ ਗਾ ਸਪਰੇਅ ਕੀਤੀ ਆ ਜੀ ਕੀ ਮੰਗ ਕਰਦੇ ਜੀ ਅਸੀਂ ਪ੍ਰਸ਼ਾਸਨ ਕੋਈ ਹੀ ਮੰਗ ਕਰਦੇ ਸਾਨੂੰ ਨਿਸ਼ਾਖ ਦਵਾਈ ਜਾਏ ਜਿਸ ਨੇ ਵੀ ਸਾਡੇ ਦਵਾਈ ਜਾ ਕਾਰਾ ਕੀਤਾ ਉਸ ਤੇ ਸਖਤ ਕਾਰਵਾਈ ਕੀਤੀ ਜਾਏ